ਪਿੱਛੇ ਜੈਕਾਰੇ ਲੱਗਦੇ ਤੁਸੀਂ ਵੇਖ ਰਹੇ ਹੋ, ਖੁਸ਼ੀ ਦਾ ਮਾਹੌਲ ਤੁਸੀਂ ਵੇਖ ਰਹੇ ਹੋ, ਗਲ 'ਚ ਹਾਰ ਪਾਏ ਹੋਏ ਨੇ। ਇੱਕ ਭੈਣ ਜੀ ਆਜ਼ਾਦ ਤੌਰ ਤੇ ਮਲਕ ਜ਼ੋਨ ਤੋਂ ਮੈਦਾਨ ਦੇ ਵਿੱਚ ਉਤਰੇ ਸਨ, ਨਾਮ ਜਾਣਾਂਗੇ ਔਰ ਮੁਕਾਬਲਾ ਕਿਵੇਂ ਰਿਹਾ। ਭੈਣ ਜੀ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਸਵਾ ਵਧਾਈਆਂ ਵੀਰ ਜੀ।
ਕਿਵੇਂ ਰਿਹਾ ਮੁਕਾਬਲਾ?
ਵਧੀਆ ਰਿਹਾ ਵੀਰ ਜੀ।
ਅਹ ਤੁਸੀਂ ਕਿੰਨੀਆਂ ਵੋਟਾਂ ਦੇ ਫਰਕ ਨਾਲ ਜਿੱਤੇ?
ਚਾਰ ਸੌ ਨੜਿਨਵੇਂ।
ਜੀ, ਅਹ ਕਿੰਨਾ ਨਾਲ ਜ਼ਿਆਦਾ ਫਾਈਟ ਸੀ ਤੁਹਾਡੀ?
ਅਕਾਲੀ ਦਲ ਨਾਲ।
ਅੱਛਾ, ਆਜ਼ਾਦ ਤੁਸੀਂ ਮੈਦਾਨ ਦੇ ਵਿੱਚ ਉਤਰੇ ਸੀ, ਕਿਵੇਂ ਰਹੀ ਲੋਕਾਂ ਦੀ ਸਪੋਰਟ? ਕਿਉਂਕਿ ਹੋਰ ਵੀ ਆਸੇ-ਪਾਸੇ ਅਸੀਂ ਵੇਖ ਰਹੇ ਹਾਂ ਆਜ਼ਾਦ ਲੋਕਾਂ ਨੂੰ ਬਹੁਤ ਸਪੋਰਟ ਮਿਲੀ ਆ।
ਮੈਨੂੰ ਪਿੰਡ ਵਿੱਚੋਂ ਕਾਫੀ ਸਪੋਰਟ ਮਿਲੀ ਸਾਰੇ ਭਰਾਵਾਂ ਦੀ, ਬਹੁਤ ਜ਼ਿਆਦਾ ਵਧੀਆ ਸਪੋਰਟ ਮਿਲੀ ਵੀਰ ਜੀ, ਭੈਣਾਂ ਦੀ ਵੀ, ਭਰਾਵਾਂ ਦੀ, ਸਾਰਿਆਂ ਨੇ ਬਹੁਤ ਹੈਲਪ ਕੀਤੀ ਹੈ। ਹਾਂਜੀ।
ਤੇ ਹੁਣ ਜ਼ਿੰਮੇਵਾਰੀਆਂ ਵੱਧ ਗਈਆਂ ਪਿੰਡ ਦੇ ਕੰਮਾਂ ਧੰਦਿਆਂ ਨੂੰ ਲੈ ਕੇ, ਹੋਰ ਰਾਜਨੀਤੀ ਦੇ ਵਿੱਚ, ਤੇ ਹੁਣ ਅ, ਜ਼ਿੰਮੇਵਾਰੀਆਂ ਤੁਹਾਡੀਆਂ ਬਹੁਤ ਜ਼ਿਆਦਾ ਵੱਧ ਗਈਆਂ।
ਹਾਂਜੀ ਵੀਰ ਜੀ।
ਜੀ, ਸੋ ਅ, ਹਾਰ ਪਾਉਣ ਲਈ ਐਮਐਲਏ ਸਾਹਿਬ ਤਿਆਰ ਖੜੇ ਨੇ, ਮੈਂ ਇਹਨਾਂ ਨੂੰ ਲੇਟ ਨਹੀਂ ਕਰਨਾ ਚਾਹੁੰਦਾ। ਵਧਾਈਆਂ ਜੀ ਜੀ। ਸੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਆਜ਼ਾਦ ਤੌਰ ਤੇ ਮਲਕ ਜ਼ੋਨ ਤੋਂ ਅ, ਉਮੀਦਵਾਰ ਜਿੱਤੇ ਨੇ। ਜਗਰਾਉਂ ਦੀਆਂ ਇਹ ਤਸਵੀਰਾਂ ਨੇ ਜਿੱਥੇ ਅ, ਖੁਸ਼ੀ ਦਾ ਮਾਹੌਲ ਤੁਸੀਂ ਵੇਖ ਰਹੇ ਹੋ, ਉਹਨਾਂ ਦੇ ਸਪੋਰਟਰ ਕਿਸ ਤਰੀਕੇ ਨਾਲ ਖੁਸ਼ੀ ਦੇ ਵਿੱਚ ਜੈਕਾਰੇ ਲਾਉਂਦੇ ਹੋਏ ਉਹਨਾਂ ਨੂੰ ਵਧਾਈਆਂ ਦੇ ਰਹੇ ਨੇ। ਜੁੜੇ ਰਹੋ, ਹੋਰ ਵੀ ਉਮੀਦਵਾਰਾਂ ਨਾਲ ਗੱਲਬਾਤ ਕਰਾਂਗੇ। ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।